ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਫਰੀਦਕੋਟ ਤੋਂ। ਬਰਗਾੜੀ 'ਚ Guru Granth Sahib ਦੀ ਬੇਅਦਬੀ ਮਾਮਲੇ 'ਚ ਜੇਲ੍ਹ 'ਚ ਬੰਦ ਸਕੇ ਭਰਾਵਾਂ ਨੂੰ ਸਰਕਾਰ ਨੇ ਛੱਡ ਦਿੱਤਾ ਹੈ। ਵਧੇਰੇ ਜਾਣਕਾਰੀ ਲਈ ਸਾਡੇ ਪੱਤਰਕਾਰ ਨਪਿੰਦਰ ਸਿੰਘ ਬਰਾੜ ਫੋਨ ਲਾਈਨ ਤੇ ਮੌਜੂਦ ਨੇ। ਨਪਿੰਦਰ, ਕਿਹੜੇ ਆਧਾਰ ਤੇ ਦੋਨਾਂ ਭਰਾਵਾਂ ਨੂੰ ਛੱਡਿਆ ਗਿਆ?
ਅਦਲੀ ਬਿਲਕੁਲ, ਰੁਪਿੰਦਰ ਸਿੰਘ ਔਰ ਜਸਵਿੰਦਰ ਸਿੰਘ ਨੂੰ ਅੱਜ ਪੁਲਿਸ ਨੇ ਰਿਹਾਅ ਕੀਤਾ ਔਰ ਇਹਨਾਂ ਨੂੰ ਸੀਆਰਪੀਸੀ ਦੀ ਧਾਰਾ ਇੱਕ ਸੌ ਉਣਹੱਤਰ ਦੇ ਤਹਿਤ ਰਿਹਾਅ ਕੀਤਾ ਗਿਆ। ਇਸ ਦੇ ਇਸ ਧਾਰਾ ਦੇ ਤਹਿਤ ਪੁਲਿਸ ਨੇ ਐਪਲੀਕੇਸ਼ਨ ਦਿੱਤੀ ਸੀ ਕੋਰਟ ਦੇ ਵਿੱਚ ਕਿ ਇਹਨਾਂ ਦੋਨਾਂ ਦੇ ਖਿਲਾਫ ਫਿਲਹਾਲ ਕੋਈ ਪੁਖਤਾ ਸਬੂਤ ਜਿਹੜੇ ਪੁਲਿਸ ਦੇ ਕੋਲ ਨਹੀਂ ਹਨ, ਇਸ ਲਈ ਦੋਨੋਂ ਭਰਾ ਪੁਲਿਸ ਨੂੰ ਇਸ ਮਾਮਲੇ ਦੇ ਵਿੱਚ ਨਹੀਂ ਲੋੜੀਂਦੇ। ਪਰ ਇਸ ਧਾਰਾ ਦੇ ਤਹਿਤ ਇਹ ਹੁੰਦਾ ਹੈ ਕਿ ਅਗਰ ਜ਼ਰੂਰਤ ਪੈਂਦੀ ਹੈ ਤਾਂ ਦੁਬਾਰਾ ਕਿਸੇ ਵੇਲੇ ਉਹਨਾਂ ਨੂੰ ਪੁੱਛਗਿੱਛ ਦੇ ਲਈ ਬੁਲਾਇਆ ਜਾ ਸਕਦਾ ਹੈ। ਕੋਰਟ ਨੇ ਇਸ ਐਪਲੀਕੇਸ਼ਨ ਨੂੰ ਮੰਨਦਿਆਂ ਦੋਨਾਂ ਦੀ ਰਿਹਾਈ ਦਾ ਹੁਕਮ ਦੇ ਦਿੱਤਾ, ਯਾਨੀ ਕਿ ਕਿਤੇ ਨਾ ਕਿਤੇ ਪੰਜਾਬ ਸਰਕਾਰ ਝੁਕੀ ਹੈ। ਲਗਾਤਾਰ ਵਿਰੋਧ ਹੋ ਰਿਹਾ ਸੀ ਕਿਉਂਕਿ ਪਰਿਵਾਰ ਔਰ ਪਰਿਵਾਰ ਦੇ ਨਾਲ ਨਾਲ ਸਿੱਖ ਜਥੇਬੰਦੀਆਂ ਲਗਾਤਾਰ ਦਾਅਵਾ ਕਰ ਰਹੀਆਂ ਸੀ ਕਿ ਦੋਨੇ ਭਰਾ ਬੇਕਸੂਰ ਨੇ, ਇਹਨਾਂ ਨੂੰ ਝੂਠਾ ਗ੍ਰਿਫਤਾਰ ਕੀਤਾ ਗਿਆ ਔਰ ਕਿਤੇ ਨਾ ਕਿਤੇ ਇਸ ਸੰਘਰਸ਼ ਦੇ ਅੱਗੇ ਸਰਕਾਰ ਨੂੰ ਝੁਕਣਾ ਪਿਆ। ਲਗਾਤਾਰ ਸਿੱਖ ਜਥੇਬੰਦੀਆਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਔਰ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਸਿੱਖ ਸੰਗਠਨਾਂ ਨੇ ਖੂਨ ਦਾ ਪਿਆਲਾ ਤੱਕ ਵੀ ਭੇਂਟ ਕੀਤਾ ਸੀ ਕਿ ਜਿੰਨੀ ਦੇਰ ਉਹ ਰਿਹਾਈ ਨਹੀਂ ਕਰਨਗੇ, ਰਿਹਾਈ ਦੇ ਆਦੇਸ਼ ਨਹੀਂ ਦੇਣਗੇ ਦੋਨਾਂ ਭਰਾਵਾਂ ਦੀ, ਉਨੀ ਦੇਰ ਤੱਕ ਸਿੱਖਾਂ ਨੇ ਐਲਾਨ ਕੀਤਾ ਸੀ ਕਿ ਇਹ ਜਿਹੜਾ ਸੰਘਰਸ਼ ਆ ਉਹਨਾਂ ਦਾ ਲਗਾਤਾਰ ਚੱਲਦਾ ਰਹੇਗਾ। ਔਰ ਅੱਜ ਸਰਕਾਰ ਝੁਕਦੀ ਨਜ਼ਰ ਆਈ ਹੈ, ਸਰਕਾਰ ਨੇ ਆਪਣਾ ਫੈਸਲਾ ਬਦਲਿਆ। ਹਾਲਾਂਕਿ ਪਹਿਲਾਂ ਕਿਹਾ ਗਿਆ ਸੀ ਕਿ ਇਹਨਾਂ ਦੋਨਾਂ ਦੀ ਰਿਹਾਈ ਜਿਹੜੀ ਇਸ ਤਰ੍ਹਾਂ ਸੰਭਵ ਨਹੀਂ ਹੈ, ਪਰ ਅੱਜ ਸਰਕਾਰ ਨੇ ਆਪਣੇ ਫੈਸਲੇ ਤੋਂ ਪਲਟਦਿਆਂ ਦੋਨਾਂ ਨੂੰ ਰਿਹਾਅ ਕਰਨ ਦੇ ਜਿਹੜੇ ਹੈ ਫੈਸਲਾ ਲਿਆ।
ਨਪਿੰਦਰ ਇਹ ਨਪਿੰਦਰ ਇਹ ਮੰਨਿਆ ਜਾਵੇ ਕਿ ਸੀਬੀਆਈ ਜਾਂਚ ਦਾ ਹੁਕਮ ਦਿੱਤੇ ਜਾਣ ਤੋਂ ਬਾਅਦ ਪੁਲਿਸ ਬੈਕਫੁੱਟ ਤੇ ਆ ਗਈ, ਇਸ ਕਰਕੇ ਇਹ ਸਾਰਾ ਕੰਮ ਕੀਤਾ ਗਿਆ ਕਿ ਇਹਨਾਂ ਦੋਨਾਂ ਮੁਲਜ਼ਮ ਭਰਾਵਾਂ ਨੂੰ ਛੱਡ ਦਿੱਤਾ ਜਾਵੇ?
ਦਲੀਪ, ਸੀਬੀਆਈ ਜਾਂਚ ਦਾ ਆਦੇਸ਼ ਦੇਣਾ ਕਿਤੇ ਨਾ ਕਿਤੇ ਸਰਕਾਰ ਦੀ ਮਜਬੂਰੀ ਬਣ ਚੁੱਕਿਆ ਸੀ ਕਿਉਂਕਿ ਪੂਰੀ ਦੀ ਪੂਰੀ ਗੇਮ ਜਿਹੜੀ ਹੈ ਸਰਕਾਰ ਦੇ ਪਾਲੇ 'ਚ ਆ ਚੁੱਕੀ। ਸਰਕਾਰ ਨੂੰ ਸਰਕਾਰ ਦੀ ਮੁਸ਼ਕਲਾਂ ਵੱਧ ਚੁੱਕੀਆਂ ਸੀ। ਸਰਕਾਰ ਨੇ ਆਪਣੇ ਆਪਣਾ ਕਹਿ ਸਕਦੇ ਹਾਂ ਕਿ ਆਪਣਾ ਪੱਲਾ ਝਾੜਦਿਆਂ ਸੀਬੀਆਈ ਨੂੰ ਜਾਂਚ ਦਾ ਜਿਹੜਾ ਸਿਫਾਰਿਸ਼ ਕੀਤੀ ਹੈ ਤਾਂ ਕਿ ਸਰਕਾਰ ਸਿੱਧੇ ਤੌਰ ਤੇ ਕਹਿ ਸਕੇ ਕਿ ਇਸ ਮਾਮਲੇ ਦੀ ਜਿਹੜੀ ਜਾਂਚ ਹੁਣ ਸਾਡੇ ਹੱਥ ਵਿੱਚ ਨਹੀਂ ਹੈ, ਸੀਬੀਆਈ ਇਸ ਦੀ ਜਾਂਚ ਕਰ ਰਹੀ ਹੈ। ਕਿਉਂਕਿ ਸਿੱਖ ਸੰਗਠਨ ਲਗਾਤਾਰ ਸਰਕਾਰ ਦੇ ਵਿਰੁੱਧ ਪ੍ਰਦਰਸ਼ਨ ਕਰ ਰਹੇ ਸੀ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਪਹਿਲਾਂ ਤੋਂ ਪ੍ਰੋਗਰਾਮ ਉਲੀਕਿਆ ਗਿਆ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਜਿਹੜਾ ਸੰਘਰਸ਼ ਨੂੰ ਅੱਗੇ ਚਲਾਇਆ ਜਾਣਾ ਹੈ। ਤਿੰਨ ਤਰੀਕ ਨੂੰ ਐਲਾਨ ਕੀਤਾ ਗਿਆ ਸੀ ਕਿ ਤਿੰਨ ਤਰੀਕ ਨੂੰ ਕਾਲੀਆਂ ਝੰਡੀਆਂ ਦਿਖਾ ਕੇ ਪੂਰੇ ਪੰਜਾਬ ਭਰ ਦੇ ਵਿੱਚ ਪ੍ਰਦਰਸ਼ਨ ਕੀਤੇ ਜਾਣਗੇ। ਯਾਨੀ ਕਿਤੇ ਨਾ ਕਿਤੇ ਸਰਕਾਰ ਨੂੰ ਦਿਖ ਰਿਹਾ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜਾ ਇਹ ਸੰਘਰਸ਼ ਹੈ ਇਹ ਮੱਠਾ ਨਹੀਂ ਪਏਗਾ, ਠੰਡਾ ਨਹੀਂ ਪਏਗਾ, ਹੋਰ ਵੀ ਤਿੱਖਾ ਹੋ ਸਕਦਾ। ਦਸ ਤਰੀਕ ਨੂੰ ਸਰਬੱਤ ਖਾਲਸਾ ਬੁਲਾਇਆ ਗਿਆ ਤਾਂ ਕਿਤੇ ਨਾ ਕਿਤੇ ਸਰਕਾਰ ਨੇ ਜਿਹੜਾ ਫੈਸਲਾ ਬਦਲਿਆ, ਸਰਕਾਰ ਝੁਕਦੀ ਨਜ਼ਰ ਆਈ ਹੈ ਸਿੱਖਾਂ ਦੇ ਪ੍ਰਦਰਸ਼ਨ ਅੱਗੇ, ਜਥੇਬੰਦੀਆਂ ਅੱਗੇ ਸਰਕਾਰ ਨੇ ਝੁਕਦਿਆਂ ਇਹ ਫੈਸਲਾ ਲਿਆ। ਔਰ ਰੁਪਿੰਦਰ ਸਿੰਘ ਔਰ ਜਸਵਿੰਦਰ ਸਿੰਘ ਜਿਨ੍ਹਾਂ ਨੂੰ ਦਾਅਵਾ ਕਰ ਰਹੀ ਸੀ ਪੁਲਿਸ ਕਿ ਦੋਨੋਂ ਹੀ ਕਸੂਰਵਾਰ ਨੇ ਇਸ ਪੂਰੇ ਮਾਮਲੇ ਦੇ ਲਈ, ਅੱਜ ਉਹੀ ਪੁਲਿਸ ਅੱਜ ਐਪਲੀਕੇਸ਼ਨ ਦਾਇਰ ਕਰਕੇ ਕਹਿ ਰਹੀ ਹੈ ਕਿ ਦੋਨੋਂ ਭਰਾ ਲੋੜੀਂਦੇ ਨਹੀਂ ਹਨ, ਦੋਨੋਂ ਭਰਾਵਾਂ ਦੇ ਖਿਲਾਫ ਉਹਨਾਂ ਦੇ ਕੋਲ ਪੁਖਤਾ ਸਬੂਤ ਨਹੀਂ ਹੈ। ਯਾਨੀ ਕਿ ਸਾਫ਼ ਹੋ ਗਿਆ ਕਿ ਕਿਤੇ ਨਾ ਕਿਤੇ ਆਨਨ ਫਾਨਨ ਦੇ ਵਿੱਚ ਦੋਨਾਂ ਭਰਾਵਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤਾਂ ਕਿ ਮਾਮਲੇ ਨੂੰ ਠੰਡਾ ਕੀਤਾ ਜਾ ਸਕੇ। ਲਗਾਤਾਰ ਜਿਹੜਾ ਪ੍ਰਦਰਸ਼ਨ ਹੋਇਆ ਸੀ, ਕਿਤੇ ਨਾ ਕਿਤੇ ਦੋਨਾਂ ਭਰਾਵਾਂ ਦੇ ਉੱਪਰ ਪੂਰਾ ਮਾਮਲਾ ਫਿੱਟ ਕਰਨ ਦੀ ਕੋਸ਼ਿਸ਼ ਆਪਾਂ ਕਹਿ ਸਕਦੇ ਹਾਂ ਕਿ ਕੀਤੀ ਗਈ ਸੀ।
ਨਪਿੰਦਰ, ਤੁਸੀਂ ਇਹ ਪੂਰੇ ਮਾਮਲੇ ਨੂੰ ਬੜੇ ਹੀ ਨਜ਼ਦੀਕੀ ਤੋਂ ਦੇਖ ਰਹੇ ਹੋ। ਇਸ ਸਮੇਂ ਜਦੋਂ ਸ਼ਾਮ ਨੂੰ ਖਬਰਾਂ ਆਈਆਂ ਕਿ ਦੋਨੇ ਭਰਾਵਾਂ ਨੂੰ ਛੱਡਣ ਦੀ ਤਿਆਰੀ ਕੀਤੀ ਜਾ ਰਹੀ ਹੈ, ਸਿੱਖ ਜਥੇਬੰਦੀਆਂ, ਸੈਂਕੜੇ ਲੋਕ ਜੇਲ੍ਹ ਦੇ ਬਾਹਰ ਬਹਿ ਗਏ ਸਨ ਜਾ ਕੇ, ਹੁਣ ਕਿਸ ਤਰ੍ਹਾਂ ਦਾ ਮਾਹੌਲ ਹੈ ਉੱਥੇ?
ਦੇਖੋ, ਜੇਲ੍ਹ ਦੇ ਬਾਹਰ ਇਸ ਵਕਤ ਦਾ ਜਿਹੜਾ ਮਾਹੌਲ ਹੈ, ਇੱਕ ਕਹਿ ਸਕਦੇ ਹਾਂ ਕਿ ਇੱਕ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ। ਭਾਰੀ ਗਿਣਤੀ ਦੇ ਵਿੱਚ ਸਿੱਖ ਸੰਗਠਨ ਇੱਥੇ ਮੌਜੂਦ ਨੇ, ਪੰਥਪ੍ਰੀਤ ਸਿੰਘ ਜੋ ਸਿੱਖ ਪ੍ਰਚਾਰਕ ਨੇ ਉਹ ਉੱਥੇ ਮੌਜੂਦ ਨੇ ਖੁਦ। ਹੋਰ ਭਾਰੀ ਗਿਣਤੀ ਵਿੱਚ ਜਿਹੜੇ ਸਿੱਖ ਉੱਥੇ, ਜਿੱਦਾਂ ਹੀ ਲੋਕਾਂ ਨੂੰ ਪਤਾ ਲੱਗਿਆ, ਸਿੱਖਾਂ ਦੇ ਵਿੱਚ ਪਤਾ ਚੱਲਿਆ ਕਿ ਜਸਵਿੰਦਰ ਸਿੰਘ ਔਰ ਰੁਪਿੰਦਰ ਸਿੰਘ ਨੂੰ ਰਿਹਾਅ ਕੀਤਾ ਜਾ ਰਿਹਾ, ਤਾਂ ਕੁਝ ਹੀ ਮਿੰਟਾਂ ਦੇ ਵਿੱਚ ਕਹਿ ਸਕਦੇ ਹਾਂ ਕਿ ਉੱਥੇ ਲੋਕਾਂ ਦਾ ਜਮਾਵੜਾ ਹੋਣਾ ਸ਼ੁਰੂ ਹੋ ਗਿਆ ਸੀ ਔਰ ਭਾਰੀ ਗਿਣਤੀ ਦੇ ਵਿੱਚ ਭੀੜ ਉੱਥੇ ਜੰਮੀ ਹੋਈ ਹੈ।
ਜੀ
ਉਹਨਾਂ ਦੋਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ ਕਿ ਦੋਨਾਂ ਨੂੰ ਰਿਹਾਅ ਕੀਤਾ ਗਿਆ। ਪੰਦਰਾਂ ਦਿਨ ਤੋਂ ਜ਼ਿਆਦਾ ਹੋ ਚੁੱਕੇ ਨੇ ਦੋਨਾਂ ਨੂੰ ਜੇਲ੍ਹ ਦੇ ਵਿੱਚ ਔਰ ਅੱਜ ਦੋਵਾਂ ਦੀ ਆਖਿਰਕਾਰ ਰਿਹਾਈ ਸੰਭਵ ਹੋ ਸਕੀ ਹੈ। ਦਲੀਪ।
ਜੀ, ਧੰਨਵਾਦ ਰੁਪਿੰਦਰ ਪੂਰੀ ਜਾਣਕਾਰੀ ਦੇ ਲਈ।
जो रुपिंदर सिंह और जसविंदर सिंह हैं, इनके खिलाफ इनसफिशिएंट एविडेंस है एंड this जो एविडेंस इन इनके खिलाफ है, that is not sufficient to prosecute them. So he has made a request to the court कि इनको इनको जी रिलीज फ्रॉम कस्टडी किया जाए। So the honourable court of duty magistrate has passed an order to release them from the custody.